Punjab 'ਚ ਤੇਰਾਂ ਲੋਕ ਸਭਾ ਸੀਟਾਂ ਤੇ ਪੰਜਾਬ ਦੀਆਂ ਵੱਡੀਆਂ ਪਾਰਟੀਆਂ ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ, ਭਾਜਪਾ ਤੇ ਬਸਪਾ ਤੋਂ ਇਲਾਵਾ ਹੋਰ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਸਨ, ਜਿਨ੍ਹਾਂ ਦੀ ਜਿੱਤ ਹਾਰ ਦਾ ਪਤਾ ਭਲਕੇ ਲੱਗ ਜਾਵੇਗਾ। ਪਰ ਇਹ ਲੋਕ ਸਭਾ ਚੋਣਾਂ ਇੱਕ ਹੋਰ ਗੱਲ ਵੀ ਤੈਅ ਕਰਨਗੀਆਂ ਕਿ ਆਉਂਦੇ ਢਾਈ ਸਾਲਾਂ ਨੂੰ, ਯਾਨੀ ਕਿ ਦੋ ਹਜ਼ਾਰ ਸਤਾਈ 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਕਿਹੜੀ ਪਾਰਟੀ ਤੇ ਕਿਹੜੇ ਨੇਤਾ ਕਿੰਨੇ ਪਾਣੀ 'ਚ ਨੇ। ਜਿਵੇਂ ਕਿ ਰਾਜ ਕਰਦੀ ਆਮ ਆਦਮੀ ਪਾਰਟੀ ਦੇ ਮੁਖੀ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਉਮੀਦਵਾਰਾਂ ਲਈ ਦਿਨ ਰਾਤ ਇੱਕ ਕੀਤਾ ਤੇ ਆਪਣੀ ਸਰਕਾਰ ਦੇ ਕੰਮ ਗਿਣਾਏ। ਇਸੇ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਦਲ ਦੇ ਨੇਤਾ ਬਾਜਵਾ ਨੇ ਆਪਣੀ ਅਤੇ ਆਪਣੀ ਪਾਰਟੀ ਦੀ ਗੱਲ ਰੱਖੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਗੱਠਜੋੜ ਤੋੜ ਕੇ ਅਕਾਲੀ ਦਲ ਤੇ ਭਾਜਪਾ ਇਸ ਵਾਰ ਇਕੱਲੇ-ਇਕੱਲੇ ਚੋਣ ਲੜ ਰਹੇ ਨੇ ਤੇ ਇਹਨਾਂ ਦੇ ਵਿੱਚੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਤੇ ਇਕੱਲਿਆਂ ਹੀ ਪ੍ਰਚਾਰ ਕਰਨ ਦੇ ਵਿੱਚ ਰੁੱਝੇ ਰਹੇ। ਤਾਂ ਉੱਥੇ ਹੀ ਭਾਜਪਾ ਸਾਰੀਆਂ ਚੋਣਾਂ 'ਚ ਖਾਸ ਕਰਕੇ ਪੇਂਡੂ ਹਲਕਿਆਂ 'ਚ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੁੰਦੀ ਨਜ਼ਰ ਆਈ। ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਆਪਣਾ ਪ੍ਰਚਾਰ ਕਰਨ 'ਚ ਕੋਈ ਕਸਰ ਭਾਜਪਾ ਨੇ ਨਹੀਂ ਛੱਡੀ। ਹਾਲਾਂਕਿ ਜੋ ਭਾਜਪਾ ਦੇ ਨੇਤਾ ਸੀ, ਖਾਸ ਕਰਕੇ ਗੱਲ ਕਰ ਲਈਏ ਹੰਸਰਾਜ ਹੰਸ ਦੀ, ਤਾਂ ਉਹਨਾਂ ਨੂੰ ਕਿਸਾਨਾਂ ਦੇ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਤਾਂ ਹੁਣ ਭਲਕੇ ਇਹ ਚੋਣਾਂ ਦੇ ਨਤੀਜੇ ਆਉਣੇ ਨੇ, ਤਾਂ ਨਤੀਜੇ ਸਾਫ਼ ਕਰ ਦੇਣਗੇ ਕਿ ਭਗਵੰਤ ਮਾਨ, ਸੁਖਬੀਰ ਬਾਦਲ, ਰਾਜਾ ਵੜਿੰਗ ਤੇ ਸੁਨੀਲ ਜਾਖੜ ਦਾ ਭਵਿੱਖ ਕੀ ਹੈ ਤੇ ਉਹਨਾਂ ਦੀ ਪਾਰਟੀ ਕਿੱਥੇ ਖੜੀ ਹੈ। ਇਸ ਦੇ ਦੌਰਾਨ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਖੁਦ ਸੰਗਰੂਰ ਤੇ ਹੋਰ ਥਾਵਾਂ ਤੇ ਆਪਣੇ ਉਮੀਦਵਾਰ ਉਤਾਰੇ ਨੇ ਤੇ ਉਹਨਾਂ ਦੀ ਜਿੱਤ ਹਾਰ ਨਾਲ ਉਹਨਾਂ ਦੀ ਤਸਵੀਰ ਵੀ ਸਾਹਮਣੇ ਆ ਜਾਵੇਗੀ। ਇਸੇ ਤਰ੍ਹਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜੋ ਸੋਸ਼ਲ ਮੀਡੀਆ ਤੇ ਧੂੰਆਂਧਾਰ ਪ੍ਰਚਾਰ ਹੋਇਆ, ਉਸ ਦਾ ਵੀ ਸੱਚ ਦੇਖਣ ਤੇ ਸੁਣਨ ਨੂੰ ਮਿਲੇਗਾ। ਬਾਕੀ ਹੁਣ ਦੇਖਦੇ ਹਾਂ ਕਿ ਜੋ ਸਰਵਿਆਂ ਦੇ ਵਿੱਚ ਸੀਟਾਂ ਪਾਰਟੀਆਂ ਨੂੰ ਦੱਸੀਆਂ ਜਾ ਰਹੀਆਂ ਨੇ, ਉਹ ਕਿੱਥੇ ਟਿਕਦੀਆਂ ਨੇ ਜਾਂ ਫਿਰ ਉਲਟ-ਪੁਲਟ ਹੋ ਕੇ ਆਪਣੇ ਰੰਗ ਦਿਖਾਉਂਦੀਆਂ ਨੇ। ਤਾਂ ਭਲਕੇ ਨਤੀਜੇ ਆ ਜਾਣਗੇ ਤਾਂ ਦੇਖਣਾ ਹੋਵੇਗਾ ਕਿ ਹੁਣ ਸੱਤਾ ਤੇ ਕੌਣ ਕਾਬਜ਼ ਹੋਏਗਾ, ਕਿਸ ਦੀ ਸਰਕਾਰ ਬਣੇਗੀ, ਕਿਉਂਕਿ ਸਾਰਿਆਂ ਨੇ ਆਪਣੇ ਆਪਣੇ ਪੱਧਰ ਤੇ ਚੋਣ ਪ੍ਰਚਾਰ ਕੀਤਾ ਹੈ। ਵੋਟਰਾਂ ਨੂੰ ਆਪਣੀਆਂ ਜੋ ਪਾਲਿਸੀਜ਼ ਨੇ, ਆਪਣਾ ਜੋ ਚੋਣ ਮਨੋਰਥ ਪੱਤਰ ਹੈ, ਕਿਸ ਤਰ੍ਹਾਂ ਦੇ ਵਾਅਦੇ ਕੀਤੇ ਆ, ਉਹ ਵੀ ਉਹਨਾਂ ਨੇ ਜੋ ਵੋਟਰ ਸੀ ਉਹਨਾਂ ਨੂੰ ਦੱਸੇ ਨੇ ਕਿ ਅਗਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਤਾਂ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਸਭ ਨੇ ਆਪਣੇ ਆਪਣੇ ਚੋਣ ਪ੍ਰਚਾਰ ਤੇ ਪੂਰਾ ਜ਼ੋਰ ਲਾਇਆ ਸੀ, ਪਰ ਹੁਣ ਉਹਨਾਂ ਦੀ ਜੋ ਕਿਸਮਤ ਹੈ ਈ ਵੀ ਐਮ ਦੇ ਵਿੱਚ ਕੈਦ ਹੋ ਗਈ ਹੈ। ਭਲਕੇ ਨਤੀਜੇ ਆਉਣੇ ਨੇ, ਤਾਂ ਹੁਣ ਦੇਖਣਾ ਇਹ ਹੋਏਗਾ ਕਿ ਕਿਹੜੀ ਪਾਰਟੀ ਜੋ ਹੈ ਵੱਧ ਸੀਟਾਂ ਪ੍ਰਾਪਤ ਕਰੇਗੀ, ਕਿਸ ਦੀ ਸਰਕਾਰ ਬਣੇਗੀ, ਕੌਣ ਪ੍ਰਧਾਨ ਮੰਤਰੀ ਬਣੇਗਾ। ਇਹ ਭਵਿੱਖ ਦੇ ਗਰਭ ਵਿੱਚ ਆ, ਪਰ ਕੱਲ੍ਹ ਨਤੀਜੇ ਇਹ ਸਭ ਕੁਝ ਸਾਫ਼ ਕਰ ਦੇਣਗੇ।